ਅਗਲੀ ਖਬਰ ਤੇ ਰੁਖ ਕਰਾਂਗੇ। ਪੰਜਾਬ ਸਰਕਾਰ ਦੇ ਵੱਲੋਂ ਈ-ਗਵਰਨੈਂਸ ਨੂੰ ਲੈ ਕੇ ਲਗਾਤਾਰ ਕੰਮ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਸਾਰੀਆਂ ਸਹੂਲਤਾਵਾਂ ਜਿਹੜੀਆਂ ਨੇ ਇੱਕ ਛੱਤ ਦੇ ਹੇਠ ਮੁਹੱਈਆ ਕਰਵਾਉਣ ਦੇ ਲਈ ਸਾਂਝ ਕੇਂਦਰ ਖੋਲੇ ਨੇ। ਕਈ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਨੂੰ ਕੰਮ ਕਰਵਾਉਣ ਦੇ ਲਈ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਜ਼ੀ ਮੀਡੀਆ ਦੀ ਟੀਮ ਨੇ ਗੁਰਦਾਸਪੁਰ ਦੇ ਸਾਂਝ ਕੇਂਦਰ ਦੀ ਰਿਐਲਿਟੀ ਚੈੱਕ ਕੀਤੀ ਹੈ। ਇੱਥੇ ਜ਼ਿਆਦਾਤਰ ਲੋਕ ਸੰਤੁਸ਼ਟ ਹੀ ਦਿਖਾਈ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਇੱਥੇ ਹਰ ਤਰ੍ਹਾਂ ਦੀ ਸਹੂਲਤ ਮਿਲ ਰਹੀ ਹੈ, ਕਿਸੇ ਤਰ੍ਹਾਂ ਦੀ ਕੋਈ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਨਹੀਂ ਪੈ ਰਿਹਾ।
ਪੰਜਾਬ ਸਰਕਾਰ ਈ-ਗਵਰਨੈਂਸ ਨੂੰ ਲੈ ਕੇ ਲਗਾਤਾਰ ਕੰਮ ਕਰ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਨੂੰ ਇੱਕ ਛੱਤ ਥੱਲੇ ਸਾਰੀਆਂ ਸਹੂਲਤਾਂ ਮੁਹੱਈਆ ਕਰਨ ਦੇ ਲਈ ਸਾਂਝ ਕੇਂਦਰ ਖੋਲ੍ਹੇ ਗਏ ਸਨ। ਇਸ ਵਕਤ ਅਸੀਂ ਗੁਰਦਾਸਪੁਰ ਦੇ ਸਾਂਝ ਕੇਂਦਰ ਵਿੱਚ ਹੈਗੇ ਹਾਂ, ਜਿੱਥੇ ਲੋਕ ਜਿਹੜੇ ਨੇ ਆਪਣਾ ਕੰਮ ਜਿਹੜਾ ਵਾ ਉਹ ਕਰਵਾਉਣ ਦੇ ਲਈ ਆ ਰਹੇ ਨੇ। ਲੋਕ ਜਿਹੜੇ ਨੇ ਆਧਾਰ ਕਾਰਡ ਆਪਣਾ ਇੱਥੇ ਬਣਵਾ ਰਹੇ ਨੇ ਜਾਂ ਜਨਮ ਸਰਟੀਫਿਕੇਟ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਇੱਥੇ ਜਿਹੜੇ ਬਣਾਏ ਜਾਂਦੇ ਨੇ। ਲੋਕ ਜਿਹੜੇ ਨੇ ਉਹ ਸੁਵਿਧਾਵਾਂ ਦੇ ਲਈ ਇੱਥੇ ਪਹੁੰਚ ਰਹੇ ਨੇ, ਲੋਕ ਜਿਹੜਾ ਕੰਮ ਕਰਵਾਉਣ ਦੇ ਲਈ ਪਹੁੰਚ ਨੇ। ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਲੋਕਾਂ ਨੂੰ ਕਿਸ ਤਰ੍ਹਾਂ ਦੀ ਸੁਵਿਧਾਵਾਂ ਮਿਲ ਰਹੀਆਂ ਨੇ, ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ, ਕਿਉਂਕਿ ਕਈ ਜਗ੍ਹਾ ਤੇ ਦੇਖਿਆ ਗਿਆ ਕਿ ਸਾਂਝ ਕੇਂਦਰਾਂ ਦੇ ਵਿੱਚ ਲੋਕ ਜਿਹੜੇ ਨੇ ਉਹਨਾਂ ਨੂੰ ਦਿੱਕਤਾਂ ਪੇਸ਼ ਆ ਰਹੀਆਂ ਨੇ, ਕੰਮ ਜਿਹੜਾ ਵਾ ਲੇਟ ਹੋ ਰਿਹਾ ਵਾ। ਲੇਕਿਨ ਗੁਰਦਾਸਪੁਰ ਦੇ ਵਿੱਚ ਕੀ ਹਾਲਾਤ ਹੈਗੇ ਨੇ, ਰਿਐਲਿਟੀ ਚੈੱਕ ਹੈਗਾ। ਭਾਜੀ, ਕੀ ਕੰਮ ਕਰਵਾਉਣ ਵਾਸਤੇ ਆਏ ਇੱਥੇ?
ਸਰ, ਉਹ ਬੱਚੇ ਦਾ ਹੀ ਸਰਟੀਫਿਕੇਟ ਸੀ। ਹਾਂਜੀ, ਉਹ ਵਾਈਫ ਦਾ ਨਾਂ ਗਲਤ ਹੋ ਗਿਆ ਤਾਂ ਉਹ ਠੀਕ ਕਰਾਉਣਾ ਹੈ।
ਕੋਈ ਸਾਰੇ ਸਹੀ ਮਿਲ ਰਿਹਾ?
ਹਾਂਜੀ, ਸਹੀ ਕਰ ਰਹੇ ਆ, ਠੀਕ ਕਰ ਰਹੇ ਆ। ਫੋਨ ਕਰਕੇ ਫਿਰ ਸੱਦਿਆ ਇਹਨਾਂ ਨੇ। ਹਾਂਜੀ।
ਕਿਸ ਤਰ੍ਹਾਂ ਅਪਲਾਈ ਕੀਤਾ ਸੀ ਤੁਸੀਂ?
ਇਹ ਸਰ ਨੰਬਰ ਲੈਣਾ ਪੈਂਦਾ, ਟੋਕਨ ਨੰਬਰ ਹੈ। ਹਾਂਜੀ।
ਟੋਕਨ ਜਦੋਂ ਲੈਂਦੇ ਹੋ, ਟੋਕਨ ਤੋਂ ਬਾਅਦ ਕਿੰਨੇ ਸਮੇਂ ਬਾਅਦ ਵਾਰੀ ਆ ਜਾਂਦੀ ਹੈ?
ਸਰ, ਟੋਕਨ ਤਾਂ ਲੱਗ ਹੀ ਜਾਂਦਾ, ਅੱਧਾ ਘੰਟਾ ਲੱਗ ਗਿਆ ਸੀ ਸਰ ਜੀ। ਫਿਰ ਨਹੀਂ, ਖੱਜਲ ਖੁਆਰੀ ਕੁਛ ਨਹੀਂ ਹੋਇਆ।
ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਹੁੰਦੀ ਇੱਥੇ? ਭਾਜੀ, ਕੀ ਕੰਮ ਕਰਵਾਉਣ ਵਾਸਤੇ?
ਵੀਰ ਜੀ, ਆਪਾਂ ਨਾ ਹਾਈਵੇ ਸੰਬੰਧੀ ਵੀ ਜਿਹੜੀ ਸਾਡੀ ਪੇਮੈਂਟ ਬਣੀ ਆ, ਉਹਦੇ ਸੰਬੰਧੀ ਆਪਾਂ ਇੱਥੇ ਆਏ ਆ ਜੀ। ਉਹਦਾ ਐਫੀਡੇਵਿਟ ਜਿਹੜਾ ਆਪਾਂ ਨੂੰ ਅਟੈਸਟਡ ਕਰਵਾ ਰਹੇ ਆ ਜੀ। ਹਾਂਜੀ।
ਕਦੋਂ ਅਪਲਾਈ ਕੀਤਾ ਸੀ?
ਇਹ ਜਸਟ ਸਰ ਆਪਣੇ ਇੱਥੇ ਪੰਜ ਮਿੰਟ ਪਹਿਲਾਂ ਆਪਾਂ ਟੋਕਨ ਜਦੋਂ ਲਵਾਇਆ ਵਾ, ਉਸ ਤੋਂ ਬਾਅਦ ਇੱਥੇ ਆਏ ਆ ਤੇ ਕਾਊਂਟਰ ਤੇ ਇੱਕ ਪਰਸਨ ਹੋਰ ਸੀ, ਉਸ ਤੋਂ ਬਾਅਦ ਆਪਣਾ ਨੰਬਰ ਮਿਲ ਗਿਆ ਸਾਨੂੰ। ਹਾਂਜੀ।
ਟੋਕਨ ਲੈਣ ਤੋਂ ਬਾਅਦ ਕਿੰਨੇ ਸਮੇਂ ਬਾਅਦ ਵਾਰੀ ਆ ਜਾਂਦੀ?
ਜਸਟ ਪੰਜ ਦਸ ਮਿੰਟ ਦੇ ਬਾਅਦ ਉਹਦੀ ਵਾਰੀ ਆ ਗਈ ਸੀ ਜੀ। ਹਾਂਜੀ।
ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਕਿਤੇ?
ਨਹੀਂ ਨਹੀਂ, ਇੱਥੇ ਤਾਂ ਕੋਈ ਖੱਜਲ ਖਰਾਬੀ ਨਹੀਂ ਗੀ, ਬਟ ਬਾਕੀ ਦਫ਼ਤਰਾਂ ਦਾ ਆਪਾਂ ਕਹਿ ਨਹੀਂ ਸਕਦੇ ਵੀ ਇੱਥੇ ਜੋ ਸਿਸਟਮ ਚੱਲ ਰਿਹਾ ਵਾ। ਹੁਣ ਆਹ ਹਾਈਵੇ ਸੰਬੰਧੀ ਆਪਾਂ ਜੋ ਕਾਗਜ਼ ਲੈ ਕੇ ਆਏ ਆ ਇੱਥੇ ਆਪਾਂ, ਇਹਦੇ ਵਿੱਚ ਕੀ ਹੋ ਰਿਹਾ ਵਾ ਵੀ ਇੱਕ ਦੋ ਆਡੀ ਨਾ ਕਰੈਕਸ਼ਨ ਦਿੱਤੀਆਂ ਸੀਗੀਆਂ, ਜੋ ਇੱਥੇ ਡਾਕੂਮੈਂਟ ਵਾ, ਉਸ ਡਾਕੂਮੈਂਟ ਨੂੰ ਦਿੱਤਿਆਂ ਸਾਨੂੰ ਨਾ ਘੱਟੋ ਘੱਟ ਡੇਢ ਦੋ ਸਾਲ ਹੋ ਚੁੱਕੇ ਆ, ਬਟ ਉਹ ਜਿਹੜੀ ਆ ਨਾ ਅਜੇ ਤੱਕ ਆਪਣਾ ਕੰਪਲੀਟ ਨਹੀਂ ਹੋ ਪਾ ਰਿਹਾ।
ਅਧਿਕਾਰੀ ਵੀ ਸਾਡੇ ਨਾਲ ਨੇ, ਉਹਨਾਂ ਵੀ ਗੱਲਬਾਤ ਕਰਨੇ ਆ। ਅਹ ਭਾਈ, ਦੱਸ ਦਿਓ ਜੀ, ਜੇ ਸੇਵਾ ਕੇਂਦਰ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਇੱਥੇ ਕਾਊਂਟਰ ਲਗਾਏ ਗਏ ਨੇ, ਕਿੰਨੀਆਂ ਸੁਵਿਧਾਵਾਂ ਜਿਹੜੀਆਂ ਨੇ ਲੋਕਾਂ ਨੂੰ ਦਿੱਤੀ ਜਾ ਰਹੀਆਂ ਨੇ?
ਰਾਈਟ now ਸਾਡੇ ਕੋਲ ਇੱਥੇ ਚੌਦਾਂ ਜਿਹੜੇ ਸਰਵਿਸ ਕਾਊਂਟਰ, ਉਹਨਾਂ ਦੇ ਵਿੱਚੋਂ ਬਾਰਾਂ ਸਰਵਿਸ ਕਾਊਂਟਰ ਹੈ, ਅ, ਦੋ ਹੈਲਪ ਡੈਸਕ ਐਚ ਡੀ counter ਹੈ, ਜਿਨ੍ਹਾਂ ਦੇ ਫਾਰਮ ਵਗੈਰਾ ਫਿਲ ਕੀਤੇ ਜਾਂਦੇ ਆ, then token ਲੈ ਕੇ ਉਹ ਉੱਥੋਂ ਪ੍ਰੋਸੈਸ ਹੋ ਕੇ ਫਿਰ ਸਰਵਿਸ ਕਾਊਂਟਰ ਤੇ ਸਰਵਿਸ ਲੈ ਸਕਦੇ ਆ।
ਕਿੰਨੀਆਂ ਸਰਵਿਸਿਜ਼ ਪ੍ਰੋਵਾਈਡ ਕਰਦੇ ਇੱਥੇ?
ਸਰਵਿਸਿਜ਼ ਸਾਡੇ ਕੋਲ ਅ, ਤਿੰਨ ਸੌ ਤੋਂ ਪਲੱਸ ਸਰਵਿਸ ਹੀ ਹੈ ਸਾਡੇ ਕੋਲ, ਤੇ ਮੋਸਟਲੀ ਜਿਹੜੀ S C, B C, death, birth, marriage, ਇਹ ਮੋਸਟਲੀ ਚੱਲ ਰਹੀਆਂ ਸਾਡੇ ਕੋਲ ਸਰਵਿਸਿਜ਼।
ਜਿਸ ਤਰ੍ਹਾਂ ਲੋਕ ਜਿਹੜੇ ਕਿਤੇ ਕਈ ਆਧਾਰ ਕਾਰਡ ਵੀ ਬਣਾਉਣ ਵਾਸਤੇ ਆਉਂਦੇ ਨੇ, ਕਿੰਨਾ ਸਮਾਂ ਲੱਗਦਾ, ਜਾਂ ਮੈਰਿਜ ਸਰਟੀਫਿਕੇਟ ਦੀ ਗੱਲ ਕੀਤੀ ਜਾਵੇ ਕਿੰਨਾ ਪ੍ਰੋਸੈਸ ਕਿੰਨਾ ਹੈਗਾ?
ਇਹ ਤਾਂ ਦਸ ਤੋਂ ਪੰਦਰਾਂ ਦਿਨ ਦੀ ਸਰਵਿਸ ਹੈ, ਇੰਨਾ ਪ੍ਰੋਸੈਸ ਟਾਈਮ ਲੱਗਦਾ ਇਹਨਾਂ ਨੂੰ।
ਜ਼ਿਆਦਾਤਰ ਲੋਕ ਜਿਹੜੇ ਨੇ ਇੱਥੇ ਕਿਹੜੀ ਸਵੇ ਜਿਹੜੀ ਫੈਸਿਲਿਟੀ ਲੈਣ ਵਾਸਤੇ ਆਉਂਦੇ ਨੇ?
ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਐਸਸੀ ਹੋ ਗਿਆ, ਬੀਸੀ, ਡੈਥ, ਬਰਥ, ਮੈਰਿਜ, ਹੋਰ ਵੀ ਕਈ ਤਰ੍ਹਾਂ ਆਧਾਰ ਕਾਰਡ ਦੀ ਹੋ ਗਈਆਂ, ਇਹ ਸਾਰੀਆਂ ਸਰਵਿਸਾਂ ਸਾਡੇ ਕੋਲ ਜਿਹੜੇ ਇੱਥੇ ਲੋਕੀ ਡੇਲੀ ਰੂਟੀਨ 'ਚ ਜਿਹੜੇ ਲੈਂਦੇ ਆ।
ਪ੍ਰੋਸੈਸ ਕੀ ਹੈਗਾ ਵੀ ਕਿੱਦਾਂ ਲੋਕੀ ਪਹਿਲਾਂ ਆਨਲਾਈਨ ਅਪਲਾਈ ਕਰਦੇ ਆ, ਟੋਕਨ ਕਿੰਨੇ ਸਮੇਂ ਬਾਅਦ ਮਿਲਦਾ, ਟੋਕਨ ਤੋਂ ਬਾਅਦ ਕਿੰਨੇ ਸਮੇਂ ਬਾਅਦ ਵਾਰੀ ਆਉਂਦੀ ਹੈਗੀ?
ਹਰ ਹਰ ਸਰਵਿਸ ਦੀ ਇੱਕ ਟਾਈਮ ਲਾਈਨ ਹੈ। ਜਿੱਦਾਂ ਐਪਲੀਕੈਂਟਾਂ ਦੇ ਐਚ ਡੀ ਕਾਊਂਟਰ ਸਾਡੇ ਬਾਹਰ ਦੋ ਆਪਰੇਟਰ ਬੈਠੇ ਆ, ਉੱਥੋਂ ਫਾਰਮ ਵਗੈਰਾ ਫਿਲ ਕਰਦੇ ਆ, then ਉਹਨਾਂ ਨੂੰ ਟੋਕਨ ਉੱਥੇ ਦਿੱਤਾ ਜਾਂਦਾ। ਫਿਰ ਉਹ ਇੱਕ ਸਾਡੀ ਡਿਸਪਲੇ ਲੱਗੀ ਹੈ ਬਾਹਰ, ਉੱਥੋਂ ਟੋਕਨ ਪ੍ਰੋਸੈਸ ਹੁੰਦਾ, ਜਿਹਦੀ ਰੋਟੇਸ਼ਨ ਜਦੋਂ ਟੋਕਨ ਪ੍ਰੋਸੈਸ ਹੋ ਜਾਂਦਾ, ਉਹਨਾਂ ਦੀ ਟਰਨ ਆਉਂਦੀ ਹੈ, ਉਹ ਅੰਦਰ ਆ ਕੇ ਸਰਵਿਸ ਲੈ ਸਕਦੇ ਆ।
ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, ਜ਼ੀ ਮੀਡੀਆ, ਗੁਰਦਾਸਪੁਰ।